ਰੱਬ ਹੀ ਤਿੰਨ ਨੇ ਤੇ ਮਨ ਨੂੰ ਇੱਕ ਕਿਵੇਂ ਕਰੀਏ, ਕਿਵੇਂ ਕਰੀਏ, ਕਿਸ ਤਰ੍ਹਾਂ ਕਰੀਏ? ਹੁਣ ਸਾਹਮਣੇ ਇੱਕ ਹੋਵੇ ਤੇ ਮਨ ਇੱਕ ਕਰੀਏ ਨਾ, ਤੇ ਸਾਹਮਣੇ ਰੱਬ ਹੀ ਤਿੰਨ ਬੈਠੇ ਨੇ ਜਾਂ ਦੋ ਬੈਠੇ ਨੇ, ਭਗਵਾਨ ਬੈਠਾ ਤੇ ਸ਼ੈਤਾਨ ਬੈਠਾ, ਦੋਵੇਂ ਹੀ ਡਾਢੇ ਨੇ। ਜਿਸ ਸੱਜਣ ਨੇ ਮੈਨੂੰ ਕਿਹਾ ਨਾ, ਮੇਰਾ ਚੌਥਾ ਨਿਸ਼ਾਨਾ ਸ਼ੈਤਾਨ ਨੂੰ ਲੱਗਿਆ, ਮੈਨੂੰ ਖੂਬ ਮਾਰਿਆ। ਮੈਂ ਕਿਹਾ ਕਮ ਸੇ ਕਮ 25-30 ਲੱਖ ਬੰਦੇ ਤੇ ਹਜ ਕਰਨ ਜਾਂਦੇ ਨੇ ਤੇ ਸਾਰੇ ਪੱਥਰ ਮਾਰਦੇ ਨੇ, ਪਰ ਸ਼ੈਤਾਨ ਤੇ ਅਜੇ ਵੀ ਨਹੀਂ ਮਰਿਆ। ਸਾਲ ਦੇ ਸਾਲ ਉਹਨੂੰ ਲੱਖਾਂ ਪੱਥਰ ਪੈਂਦੇ ਨੇ, ਉਹ ਤੇ ਅਜੇ ਵੀ ਜ਼ਿੰਦਾ ਹੈ, ਅਜੇ ਵੀ ਜ਼ਿੰਦਾ ਹੈ। ਇਹ ਇੱਕ ਸਚਾਈ ਹੈ।